ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਤੁਹਾਨੂੰ ਮੱਝ ਨੂੰ ਸੂਣ ਤੋਂ ਪਹਿਲਾਂ ਦੇ ਬਾਰੇ ਜੋ ਫੀਡ ਖੁਰਾਕ ਦੱਸਣੀ ਆ, ਉਹਦੇ ਬਾਰੇ ਜਾਣਕਾਰੀ ਦੱਸ ਰਿਹਾ। ਦੋਸਤੋ, ਜਿੱਦਾਂ ਕਿ ਆਪਾਂ ਅਫਸਰ ਝੋਟੀ ਆ, ਤਾਂ ਉਹਨੂੰ ਜਿਸ ਟਾਈਮ ਸੱਤਵਾਂ ਮਹੀਨਾ ਲੱਗ ਗਿਆ ਜਾਂ ਕੋਈ ਆਪਣੀ ਦੂਜੇ ਤੀਜੇ ਸੂਏ, ਸੱਤਵੇਂ ਮਹੀਨੇ ਦੇ ਵਿੱਚ ਤੁਸੀਂ 5 ਕਿਲੋ ਤੇਲ ਲੈ ਲਓ ਜੀ, 5 ਕਿਲੋ ਬੇਸਣ ਤੇ 5 ਕਿਲੋ ਸ਼ੱਕਰ। ਇਹ ਮਿਕਸ ਕਰਕੇ ਕਿਸੇ ਬੰਦ ਢੋਲੀ ਦੇ ਵਿੱਚ ਜਾਂ ਬਾਲਟੀ 'ਚ 2-3 ਦਿਨਾਂ ਤੱਕ ਮਿਕਸ ਕਰਕੇ ਰੱਖ ਦਿਓ। ਉਸ ਤੋਂ ਬਾਅਦ ਸ਼ਾਮ ਨੂੰ ਜਿਸ ਟਾਈਮ ਆਪਾਂ ਪੱਠੇ ਪਾਉਣੇ ਨੇ, ਤਾਂ ਪਾਣੀ ਪੂਣੀ ਪਿਲਾ ਕੇ ਉਸ ਨੂੰ ਡੇਲੀ ਦਾ ਇੱਕ ਬਾਟੀ ਪਾ ਦਿਆ ਕਰੋ ਜੀ, ਜਿਹਦੇ ਨਾਲ ਪਸ਼ੂ ਨੂੰ ਖਾਂਸੀ ਵਗੈਰਾ ਨਹੀਂ ਹੁੰਦੀ ਸ਼ਾਮ ਦੇ ਟਾਈਮ ਤੇ। ਤਾਂ ਇਹਦਾ ਰਿਜ਼ਲਟ ਬਹੁਤ ਵਧੀਆ ਹੀ ਆਉਂਦਾ ਹੈ। ਤੇ ਉਸ ਤੋਂ ਬਾਅਦ ਜਦੋਂ 2 ਮਹੀਨੇ ਰਹਿ ਜਾਂਦੇ ਨੇ, ਤਾਂ ਤੁਸੀਂ ਆਪਣੇ ਪਸ਼ੂਆਂ ਨੂੰ ਆਪਣਾ 30 ਕਿਲੋ ਛੋਲੇ ਲੈ ਲਓ ਜੀ, 15 ਕਿਲੋ ਮੱਕੀ ਜੀ ਤੇ 15 ਕਿਲੋ ਕਣਕ। ਇਹ ਹੋ ਗਿਆ ਜੀ 60 ਕਿਲੋ ਵਜਨ। 5 ਕਿਲੋ ਮੇਥੇ, 5 ਕਿਲੋ ਤਾਰਾ ਮੀਰਾ, 5 ਕਿਲੋ ਹਾਲੋਂ, 5 ਕਿਲੋ ਅਲਸੀ। ਇਹ ਹੋ ਗਿਆ ਜੀ 80 ਕਿਲੋ ਵਜਨ, ਜਿਹਦੇ ਵਿੱਚ 10 ਕਿਲੋ ਸੋਇਆਬੀਨ ਲੈ ਲਓ ਜੀ ਤੇ 8 ਕਿਲੋ ਸਰ੍ਹੋਂ ਦੀ ਖਲ ਲੈ ਲਓ, ਕਿਲੋ ਠੀਕਰੀ ਨਛਾਦਰ ਲੈ ਲਓ। ਤੇ ਨਾਲ ਦੋਸਤੋ, ਇਹਨਾਂ ਚੀਜ਼ਾਂ ਦਾ ਮਿਕਸ ਕਰਕੇ ਤਾਂ ਤੁਸੀਂ ਪਸ਼ੂ ਨੂੰ ਪਾਓ ਤਾਂ ਰਿਜ਼ਲਟ ਬਹੁਤ ਹੀ ਵਧੀਆ ਆਉਂਦਾ ਹੈ। ਦੋਸਤੋ, ਇਹ ਉਸ ਟਾਈਮ ਮਾਣ ਮਹਿਸੂਸ ਹੁੰਦਾ ਜਦੋਂ ਕੋਈ ਆਪਾਂ ਨੂੰ ਫੋਨ ਕਰਕੇ ਆਉਂਦਾ। ਇੱਕ ਵੀਰ ਆਪਣੇ ਨਾਲ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਜੁੜਿਆ ਹੋਇਆ ਹੈ, ਤਾਂ ਉਸ ਵੀਰ ਦਾ ਨੰਬਰ ਵੀ ਆਪਾਂ ਵਿੱਚ ਦੇਵਾਂਗੇ, ਤੁਸੀਂ ਉਸ ਵੀਰ ਤੋਂ ਜਾਣਕਾਰੀ ਵੀ ਲੈ ਸਕਦੇ ਹੋ। ਜਿਸ ਟਾਈਮ ਉਸਨੇ ਵੀਰ ਨੇ ਆਪਣੇ ਤੋਂ ਪੁੱਛ ਕੇ ਆਪਣੇ ਪਸ਼ੂਆਂ ਨੂੰ ਖੁਰਾਕ ਪਾਈ, ਤਾਂ ਉਸਨੇ ਆਪਾਂ ਨੂੰ ਇਹੀ ਫੋਨ ਕਰਕੇ ਕਿਹਾ, ਵੀਰ ਜੀ, ਵੀ ਸਾਡੇ ਇਲਾਕੇ 'ਚ ਪਹਿਲੇ ਸੂਏ ਦੀਆਂ ਝੋਟੀਆਂ ਬੜੀ ਮੁਸ਼ਕਲ ਨਾਲ 6 ਤੋਂ 7 ਕਿਲੋ ਦੁੱਧ ਦਿੰਦੀਆਂ ਨੇ, ਜਿਹੜੀਆਂ ਕਿ ਪਹਿਲੀ ਵਾਰ ਆਪਣੀਆਂ ਭਲੂਣ ਝੋਟੀਆਂ ਨੇ 11 ਕਿਲੋ ਦੁੱਧ ਕੱਢਿਆ ਗਾ। ਤਾਂ ਇਹੋ ਜਿਹੇ ਫੋਨ ਦੇ ਉੱਤੇ ਕਾਲ ਸੁਣ ਕੇ ਬੜਾ ਮਨ ਖੁਸ਼ ਹੁੰਦਾ ਵੀ ਕੋਈ ਜੇ ਆਪਣੇ ਦੱਸਣ ਵਾਲੇ ਨੁਕਤੇ ਨਾਲ ਕਿਸੇ ਦੇ ਘਰ ਫਾਇਦਾ ਹੋਇਆ ਹੈਗਾ। ਤਾਂ ਵੀਰ ਨੇ ਇੱਕ ਦਿਨ ਆਪਣੇ ਨਾਲ ਕਾਲ ਫੋਨ ਦੇ ਉੱਤੇ ਗੱਲ ਕੀਤੀ ਤੇ ਨਾਲ ਆਪਣੀ ਸਿਸਟਰ ਦੀ ਵੀ ਗੱਲ ਕਰਾਈ, ਨਹੀਂ ਤਾਂ ਰਿਕਾਰਡਿੰਗ ਵੀ ਨਾਲ ਲਾ ਦਈਏ ਵੀਰ, ਆਪਾਂ ਇਸ ਚੀਜ਼ ਨੂੰ ਨਹੀਂ ਚੰਗਾ ਸਮਝਦੇ। ਤਾਂ ਦੋਸਤੋ, ਆਪਾਂ ਹਰ ਇੱਕ ਵੀਡੀਓ ਦੇ ਵਿੱਚ ਚੰਗੇ ਤੋਂ ਚੰਗਾ ਨੁਕਤਾ ਤੁਹਾਡੀ ਝੋਲੀ ਵਿੱਚ ਪਾਵਾਂਗੇ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ ਗਾ। ਮਹਿੰਗਾਈ ਦੇ ਜ਼ਮਾਨੇ ਹੋਣ ਕਾਰਨ ਆਪਾਂ ਨੂੰ ਖੁਰਾਕ ਵੀ ਦੇਣੀ ਚਾਹੀਦੀ ਆ ਪਸ਼ੂ ਨੂੰ ਤੇ ਆਪਾਂ ਨੂੰ ਮੁਨਾਫਾ ਵੀ ਹੋਣਾ ਚਾਹੀਦਾ। ਤਾਂ ਹੁਣ ਤੁਹਾਡੇ ਸਾਹਮਣੇ ਇਹ ਖੜੀ ਆ M29 ਵਾਲੀ ਝੋਟੀ, ਇਧਰ ST 736 ਵਾਲੀ। ਹੁਣ M29 ਵਾਲੀ ਝੋਟੀ ਵੀ ਆਪਾਂ ਨੂੰ ਥੋੜੀ ਜੀ ਓਵਰ ਫੈਟ ਲੱਗ ਰਹੀ ਆ, ਕਿਉਂਕਿ ਹਲੇ ਆਪਾਂ ਇਹਦੀ ਖੁਰਾਕ ਘਟਾ ਨਹੀਂ ਰਹੇ। ਇਹ ਦੁੱਧ ਦੇ ਰਹੀ ਆ। ਇਹਨੂੰ ਗੱਭਣ ਹੋਈ ਨੂੰ 7 ਮਹੀਨੇ ਹੋ ਗਏ, ਸੱਤਵਾਂ ਮਹੀਨਾ ਲੱਗਿਆ ਹੋਇਆ ਹੈਗਾ। ਆਉਣ ਵਾਲੀ 15 ਤਰੀਕ ਨੂੰ 7 ਪੂਰੇ ਹੋ ਜਾਣਗੇ, ਜਿਸ ਟਾਈਮ ਇਹਨੂੰ ਆਪਾਂ ਡਰਾਈ ਕਰਾਂਗੇ, ਅੱਠਵਾਂ ਮਹੀਨਾ ਸਟਾਰਟ ਹੋਊਗਾ। ਤਾਂ ਇੱਕ ਮਹੀਨੇ ਦੇ ਵਿੱਚ ਇਹਨੂੰ ਖੁਰਾਕ ਘਟਾ ਕੇ ਤੇ ਜਿਹੜੀ ਆਪਾਂ ਫੀਡ ਇਹਦੇ ਵਿੱਚ ਸ਼ੇਅਰ ਕੀਤੀ ਆ, 2 ਮਹੀਨੇ ਉਹ ਫੀਡ ਪਾਵਾਂਗੇ, ਫੇਰ ਝੋਟੀ ਨਾਲੇ ਦੁੱਧ ਤੇ ਆਊਗੀ। ਦੋਸਤੋ, ਇਸੇ ਕਰਕੇ ਵੀਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦਿਓ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।